ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਤੁਹਾਡਾ ਸਾਰਿਆਂ ਦਾ ਮੇਰੇ ਅੱਜ ਦੇ ਇਸ vlog ਦੇ ਵਿੱਚ। ਤੇ ਅੱਜ ਦੇ ਇਸ ਪਿਆਰੇ ਜਿਹੇ vlog ਦੇ ਵਿੱਚ ਮੈਂ ਕਰਨ ਜਾ ਰਹੀ ਹਾਂ ਇੱਕ ਪਿਆਰੇ ਜਿਹੇ border ਏਰੀਏ ਦੇ ਖੇਮਕਰਨ ਦੇ ਪਿੰਡ ਨੂਰਵਾਲਾ ਦੀ ਸੈਰ। ਉੱਥੇ ਇੱਕ ਬਾਬਾ ਜੀ ਦੀ ਜਗ੍ਹਾ ਹੈ, ਬਾਬਾ ਬੋਹੜ ਸਿੰਘ ਜੀ ਦੀ, ਤੇ ਉਹ ਦੇਖਣੀ ਹੈ। ਪਰ ਉਹ ਜਿਹੜੀ ਜਗ੍ਹਾ ਹੈ ਉਹ ਆਪਣੇ ਭਾਰਤ punjab ਵਿੱਚ ਨਹੀਂ ਆ, ਉਹ ਪਾਕਿਸਤਾਨ ਦੇ ਸਾਈਡ ਆ, ਉਸ ਪਾਸੇ ਆ, ਪਾਕਿਸਤਾਨ ਵਾਲੇ ਪਾਸੇ ਆ। ਤੇ ਅੱਜ ਵੀਰਵਾਰ ਹੈ ਔਰ ਵੀਰਵਾਰ ਵਾਲੇ ਦਿਨ ਉਹ ਉੱਥੇ ਖੁੱਲ੍ਹਦਾ ਹੈ ਰਾਸਤਾ, ਗੇਟ ਖੋਲ੍ਹਦੇ ਨੇ ਤੇ ਆਪਾਂ ਆਪਣਾ ID card ਵਗੈਰਾ ਦੇ ਕੇ ਉੱਥੇ ਅੰਦਰ ਜਾ ਸਕਦੇ ਹਾਂ ਤੇ ਮੱਥਾ ਟੇਕ ਸਕਦੇ ਹਾਂ। ਮੈਂ ਉੱਥੇ ਚੱਲੀ ਹਾਂ। ਅਗਰ ਉੱਥੇ ਮੈਨੂੰ ਫੋਨ ਲੈ ਕੇ ਜਾਣ ਦਿੱਤਾ ਤਾਂ ਮੈਂ ਉੱਥੇ ਫੋਟੋ ਜਾਂ ਵੀਡੀਓ ਜ਼ਰੂਰ ਬਣਾਉਂਗੀ, ਪਰ ਜਿੱਥੋਂ ਤੱਕ ਮੈਨੂੰ ਪਤਾ ਹੈ ਆਪਾਂ ਉੱਥੇ ਫੋਨ ਨਹੀਂ ਲੈ ਕੇ ਜਾ ਸਕਦੇ। ਤੇ ਚਲੋ ਚੱਲਦੇ ਹਾਂ, ਪਿੰਡ ਦੀ ਸੈਰ ਕਰਦੇ ਹਾਂ ਤੇ ਪਿੰਡ ਵੀ ਦੇਖਦੇ ਹਾਂ। ਪਹਿਲਾਂ ਉਹ ਪਿੰਡ ਉਸ ਜਗ੍ਹਾ ਤੇ ਹੀ ਸੀ border ਤੇ, ਪਰ ਹੁਣ ਹਟ ਕੇ ਥੋੜ੍ਹਾ ਪਿੱਛੇ ਆ ਗਿਆ ਤੇ ਆਪਾਂ ਉਹਨੂੰ ਦੇਖਦੇ ਹਾਂ। ਚਲੋ ਆ ਜਾਓ। ਇਹ ਹੈ ਛੋਟਾ ਜਿਹਾ ਪਿੰਡ ਜਿਹੜਾ ਕਿ ਹੁਣ ਲੰਘਦੇ ਪਏ ਆ, ਨੂਰਵਾਲਾ। ਤੇ ਥੋੜ੍ਹੇ ਜਿਹੇ ਘਰ ਆ ਮੈਂ ਦੇਖਿਆ ਹੈ, ਤੇ ਸਾਰੇ ਹੀ ਜਿਹੜੇ ਆ ਇਸ ਸੜਕ ਦੇ ਉੱਪਰ ਹੀ ਆ, ਮੇਨ ਰੋਡ ਦੇ ਉੱਪਰ ਹੀ ਆ, ਜਿਹਨੂੰ ਆਪਾਂ GT road ਵੀ ਕਹਿ ਸਕਦੇ ਆ। ਤੇ ਇਹ ਜਿਹੜਾ ਰੋਡ ਆ ਸਿੱਧਾ ਹੀ ਪਾਕਿਸਤਾਨ ਨੂੰ border ਤੇ ਜਾਂਦਾ ਵਾ, ਪਹੁੰਚ ਜਾਂਦਾ ਹੈ ਉੱਥੇ। ਤੇ ਐਦਾਂ ਦੇ ਘਰ ਨੇ ਇਸ ਪਿੰਡ ਦੇ ਵਿੱਚ। ਤੇ ਉਹ ਜਿਹੜੀ ਆ ਇਹ ਵੈਸੇ ਬਾਹਰ ਖੇਤਾਂ ਦੇ ਵਿੱਚ ਘਰ ਨੇ, ਤੇ ਜਿਹੜਾ ਮੇਨ ਪਿੰਡ ਸ਼ੁਰੂ ਹੁੰਦਾ ਹੈ ਉਹ ਥੋੜ੍ਹਾ ਜਿਹਾ ਅੱਗੇ ਜਾ ਕੇ 500 ਕੁ ਮੀਟਰ ਤੇ ਸ਼ੁਰੂ ਹੁੰਦਾ ਹੈ। ਤੇ ਇਸ ਗੁਰਦੁਆਰਾ ਸਾਹਿਬ ਤੋਂ ਉਸ ਪਿੰਡ ਦੀ ਜਿਹੜੀ ਹੱਦ ਆ ਉਹ ਸ਼ੁਰੂ ਹੋ ਜਾਂਦੀ ਆ। ਤੇ ਇਹ ਘਰ ਜਿਹੜੇ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਘਰ ਨੇ, ਸਿਰਫ 20-25 ਘਰ ਨੇ ਉਸ ਪਿੰਡ 'ਚ। ਤੇ ਇਹ ਦੇਖ ਕੇ ਆਪਾਂ ਚੱਲਦੇ ਹਾਂ ਫਿਰ border ਤੇ, ਬਾਬਾ ਜੀ ਦੀ ਦਰਗਾਹ ਤੇ, ਉੱਥੇ ਜਾ ਕੇ ਮੱਥਾ ਟੇਕਦੇ ਹਾਂ ਤੇ ਉਹ ਦਰਗਾਹ ਦੀ ਕੀ ਮਾਨਤਾ ਹੈ, ਕੀ ਮੰਨਤਾ ਹੈ, ਤੇ ਉਹਦੇ ਬਾਰੇ ਪੜ੍ਹਾਂਗੇ। ਉੱਥੇ ਜ਼ਰੂਰ ਲਿਖਿਆ ਹੋਊਗਾ, ਉਹ ਜਾਣ ਕੇ ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ।
ਇਹ ਹੁਣ ਥੋੜਾ ਜਿਹਾ ਰੋਡ ਇਦਾਂ ਦਾ ਵਾ ਕਿਉਂਕਿ ਰੋਡ ਬਣਦਾ ਪਿਆ, ਬਣ ਜਾਏਗਾ ਜਲਦੀ ਸ਼ਾਇਦ, ਬਾਕੀ ਪਤਾ ਕੋਈ ਨਾ, ਕਿਉਂਕਿ ਦੂਰ ਦੂਰ ਤੱਕ ਤਾਂ ਬਣਾਉਣ ਵਾਲਾ ਵੈਸੇ ਕੋਈ ਦਿਖ ਨਹੀਂ ਰਿਹਾ ਤੇ ਉਮੀਦ ਆ ਸ਼ਾਇਦ ਜਲਦੀ ਬਣ ਜਾਏਗਾ, ਪਰ ਹੁਣ ਤਾਂ ਇੱਦਾਂ ਹੀ ਜਾਣਾ ਪੈਣਾ ਆਪਾਂ ਨੂੰ। ਰਾਸਤੇ ਤਾਂ ਹੋਰ ਵੀ ਹੈਗੇ ਸੀ, ਪਰ ਅਸੀਂ ਇਹ ਸਿੱਧਾ ਰਸਤਾ ਹੁੰਦਾ ਨਾ, ਇਸ ਲਈ ਇੱਧਰ ਦੀ ਆਏ, ਪਤਾ ਨਹੀਂ ਸੀ। ਚਲੋ ਕੋਈ ਨਾ। ਉਹ ਸਾਹਮਣੇ ਮੇਰੇ ਵਾਂਗ ਇੱਕ ਹੋਰ ਆ ਰਹੇ ਨੇ ਲੰਘਦੇ ਹੋਏ, ਔਖੇ ਸੌਖੇ ਲੰਘਣਾ ਹੀ ਪੈਣਾ। ਆਹ ਘਰ ਨੇ ਕੁਝ ਇਸ ਪਿੰਡ ਦੇ। ਚਲੋ, ਆਹ ਘਰ ਖਤਮ ਹੋ ਕੇ ਉਹ ਪੁਲ ਦਿਖ ਰਿਹਾ ਇੱਕ ਛੋਟਾ ਜਿਹਾ, ਉਹਦੇ ਅੱਗੋਂ। ਓਏ ਹੋਏ, ਸਲਿੱਪ ਕਰਦੀ ਹੈ। ਨਹੀਂ ਨਹੀਂ, ਪਹੁੰਚ ਜੂਗੀ, ਪੈਰ ਲਾਉਣਾ ਪੈਣਾ ਲੱਗਦਾ ਥੱਲੇ। ਨਹੀਂ, ਪਹੁੰਚ ਗਈ, ਪਹੁੰਚ ਗਈ। ਹਾਂ, ਠੀਕ ਆ। ਜਿੱਥੇ ਮਿੱਟੀ ਹੁੰਦੀ ਨਾ, ਉੱਥੇ ਸਲਿੱਪ ਹੋ ਜਾਂਦਾ, ਫਿਰ ਫਿਸਲ ਜਾਂਦੀ ਸਕੂਟੀ, ਹੈ ਨਾ।
ਇੱਦਾਂ ਦੇ ਘਰ ਨੇ ਇੱਥੇ ਨੂਰਵਾਲਾ ਪਿੰਡ ਦੇ ਵਿੱਚ, ਸਿੰਪਲ ਤੇ ਸੋਹਣੇ ਜਿਹੇ। ਤੇ ਇਹ ਰਾਸਤਾ ਹੈ ਜੋ ਛੋਟਾ ਜਿਹਾ, ਮਤਲਬ ਰਾਸਤਾ ਤਾਂ ਠੀਕ ਆ, ਪਰ ਜਿਹੜਾ ਇਹ ਰਾਸਤਾ ਖਰਾਬ ਹੈ, ਸਿਰਫ 1 ਕਿਲੋਮੀਟਰ ਤੱਕ ਹੀ ਖਰਾਬ ਹੈ, ਬਾਕੀ ਸਾਰੇ ਦਾ ਸਾਰਾ ਰਾਸਤਾ ਬਹੁਤ ਵਧੀਆ ਹੈ ਤੇ ਇਹ ਵੀ ਜਲਦੀ ਤੋਂ ਜਲਦੀ ਸ਼ਾਇਦ ਬਣ ਜਾਏਗਾ। ਔਰ ਸਾਹਮਣੇ ਜੋ ਤੁਸੀਂ ਡਰੇਨ ਦੇਖ ਰਹੇ ਹੋ, ਉਹ ਡਰੇਨ ਜੋ ਆ ਆਪਣੇ ਜੋ ਭਾਰਤ ਦੀ ਆਖਰੀ ਡਰੇਨ ਆ, ਉਸ ਤੋਂ ਬਾਅਦ ਮਤਲਬ punjab ਦੀ, ਇਸ ਤੋਂ ਬਾਅਦ 1 ਕਿਲੋਮੀਟਰ ਇਸ ਤੋਂ ਬਾਅਦ ਜੋ ਆ ਪਾਕਿਸਤਾਨ ਆ। ਬਸ ਇਸ ਤੋਂ ਬਾਅਦ ਆਪਣੇ ਜੋ punjab ਦੀ ਆ, ਭਾਰਤ punjab ਦੀ ਹੱਦ ਜੋ ਆ ਖਤਮ ਹੋ ਜਾਂਦੀ ਆ। ਤੇ ਆ ਜਿਹੜਾ ਰੋਡ ਹੈ, ਇਹ ਵੀ ਸਾਡਾ ਆਖਰੀ ਰੋਡ ਹੈ, ਇਸ ਤੋਂ ਬਾਅਦ ਕੋਈ ਰੋਡ ਨਹੀਂ ਆ। ਤੇ ਆ ਜੋ ਪੁਲ ਬਣਿਆ ਹੋਇਆ ਛੋਟਾ ਜਿਹਾ, ਇੱਥੋਂ ਇਹਨੂੰ ਆਪਾਂ ਕ੍ਰੋਸ ਕਰਨਾ ਹੈ। ਇਸ ਤੋਂ ਬਾਅਦ ਕ੍ਰੋਸ ਕਰਕੇ ਜੋ ਆ ਉਹ ਬਾਰਡਰ ਲਾਈਨ ਆਉਂਦੀ ਹੈ ਤੇ ਉੱਥੇ ਜਾਣਾ ਹੈ ਮੈਂ, ਜਿੱਥੇ ਕਿ ਬਾਬਾ ਜੀ ਦੀ ਜਗ੍ਹਾ ਬਣੀ ਹੋਈ ਹੈ। ਤੇ ਇਹ ਨੂਰਵਾਲਾ ਪਿੰਡ ਦਾ ਹੈ ਸ਼ਮਸ਼ਾਨ ਘਾਟ। ਤੇ ਇੱਥੇ ਵੈਸੇ ਲਿਖਿਆ ਤਾਂ ਨਹੀਂ ਹੋਇਆ, ਬਟ ਇਹ ਇੱਥੇ ਹੀ ਬਣਿਆ, ਕਿਉਂਕਿ ਪਹਿਲਾਂ ਜਿਹੜਾ ਪਿੰਡ ਸੀ ਉਹ ਬਾਰਡਰ ਦੇ ਬਿਲਕੁਲ ਉੱਪਰ ਸੀ, ਹੁਣ ਥੋੜ੍ਹਾ ਪਿਛਾਂਹ ਹਟ ਕੇ ਵਸ ਗਿਆ ਹੈ। ਹੁਣ ਤੁਹਾਨੂੰ ਸ਼ਾਇਦ ਦਿਖੇ ਜਾਂ ਨਾ ਦਿਖੇ, ਪਰ ਮੈਨੂੰ ਜੋ ਆ ਉਹ ਬਾਰਡਰ ਦੀ ਲਾਈਨ ਬਿਲਕੁਲ ਕਲੀਅਰਲੀ ਸਾਫ਼-ਸਾਫ਼ ਦਿਖ ਰਹੀ ਆ। ਤੇ ਇੱਥੇ ਜਿਹੜੀ ਆ ਉਹ ਫੌਜ ਦੀ ਚੌਂਕੀ ਬਣੀ ਹੋਈ ਆ, ਉਹਨਾਂ ਨੂੰ ਚੈੱਕ ਕਰਵਾ ਕੇ ਆਪਣੀ ਆਈਡੀ ਪ੍ਰੂਫ ਵਗੈਰਾ ਦੇ ਕੇ ਤੇ ਉਸ ਜਗ੍ਹਾ ਤੇ ਜਾ ਸਕਦੇ ਆ ਮੱਥਾ ਟੇਕਣ ਲਈ। ਤੇ ਇੱਥੇ ਨੀਚੇ ਵੀ ਜੋ ਆ ਕੱਚੀ ਜਗ੍ਹਾ ਨਹੀਂ ਆ, ਵੈਸੇ ਇੱਟਾਂ ਲੱਗੀਆਂ ਹੋਈਆਂ ਨੇ ਇਸ ਪਈ ਦੇ ਉੱਪਰ ਜਾਂ ਰਾਸਤਾ ਜੋ ਵੀ ਆਪਾਂ ਇਹਨੂੰ ਕਹਿ ਸਕਦੇ ਹਾਂ।
ਤੇ ਇਹਨੂੰ ਜਿਹੜਾ ਪਾਰ ਕਰਨ ਵਾਲਾ ਇੱਕ ਹੋਰ ਛੋਟਾ ਜਿਹਾ ਟੈਂਪਰੇਰੀ ਪੁਲ ਬਣਿਆ ਹੋਇਆ ਹੈ। ਇੱਥੋਂ ਵੀ ਜਿਹੜਾ ਵਾ ਉਹ ਮੈਨੂੰ ਲੱਗਦਾ ਹੈ ਸਤਲੁਜ ਦਾ ਹੀ ਸ਼ਾਇਦ ਪਾਣੀ ਆਉਂਦਾ ਹੋਏਗਾ ਇਸ ਸਾਈਡ ਥੋੜ੍ਹਾ ਬਹੁਤ। ਅਤੇ ਟੈਂਪਰੇਰੀ ਆ ਜਿਹੜਾ ਪੁਲ ਹੈ, ਉਹਨੂੰ ਪਾਰ ਕਰਕੇ ਚੱਲਦੇ ਹਾਂ ਅਗਲੀ ਆਪਣੀ ਮੰਜ਼ਿਲ ਦੇ ਉੱਪਰ। ਅਤੇ ਇੱਥੋਂ ਜਿਹੜਾ ਸਾਰਾ ਆਰਮੀ ਦਾ ਜਿਹੜਾ ਵਾ ਏਰੀਆ ਸ਼ੁਰੂ ਹੋ ਜਾਂਦਾ ਹੈ ਉਹਨਾਂ ਦਾ। ਅਤੇ ਆਹ ਬਿਲਕੁਲ ਹੀ ਮੈਂ border ਲਾਈਨ ਦੇ ਲਾਗੇ ਪਹੁੰਚ ਗਈ ਹਾਂ, ਥੋੜ੍ਹੇ ਹੀ ਕਦਮਾਂ ਤੋਂ ਦੂਰ ਹੈ। ਹੁਣ ਇੱਥੋਂ ਮੈਂ ਕੈਮਰਾ ਬੰਦ ਕਰ ਦੂੰਗੀ ਕਿਉਂਕਿ ਮਨਾ ਹੈ। ਅਤੇ ਹਾਂਜੀ, ਉਸ ਤਰਫ ਮੈਂ ਜਾ ਕੇ ਮੱਥਾ ਟੇਕ ਲਿਆ। ਅਤੇ ਬਾਬਾ ਜੀ ਦੀ ਦਰਗਾਹ ਜੋ ਹੈ ਉਹ ਬਿਲਕੁਲ ਹੀ ਵੈਸੇ ਵੀ ਫੋਨ 'ਚ ਨਹੀਂ ਦਿਖਣੀ, ਕਿਉਂਕਿ ਉੱਥੇ ਬਹੁਤ ਵੱਡਾ ਬੋਹੜ ਹੈ ਜਿਹਦੇ ਨਾਲ ਉਹ ਨਹੀਂ ਦਿਖਦੀ। ਅਤੇ ਸ਼ਾਇਦ ਉਸ ਬੋਹੜ ਕਰਕੇ ਹੀ ਉੱਥੋਂ ਦੀ ਮੰਨਤਾ ਹੈ, ਸ਼ਾਇਦ ਤੁਹਾਨੂੰ ਦਿਖ ਰਿਹਾ ਹੋਵੇ ਥੋੜ੍ਹਾ ਬਹੁਤ। ਅਤੇ ਉਹ ਬੋਹੜ ਇੰਨਾ ਵੱਡਾ ਹੈ ਕਿ ਉਹਦੀਆਂ ਜੋ ਜੜਾਵਾਂ ਨੇ ਉਹ ਧਰਤੀ ਨਾਲ ਬਿਲਕੁਲ ਨੀਚੇ ਜੁੜੀਆਂ ਹੋਈਆਂ ਹੈ। ਉਹ ਬੋਹੜ 500-600 ਸਾਲ ਪੁਰਾਣਾ ਹੋਏਗਾ ਅਤੇ ਉਸ ਜੜਾਵਾਂ ਤੋਂ ਹੋਰ ਬੋਹੜ ਜਿਹੜੇ ਆ ਉਹ ਉੱਗ ਆਏ ਨੇ।
ਆਹ ਦੇਖੋ border ਲਾਈਨ ਆ, ਤੇ ਮੈਂ ਉਸ ਜਗ੍ਹਾ ਤੇ ਜਾ ਕੇ, ਬਾਬਾ ਬੋਹੜ ਜੀ ਦੀ ਦਰਗਾਹ ਤੇ ਜਾ ਕੇ ਮੱਥਾ ਤਾਂ ਟੇਕ ਲਿਆ, ਪਰ ਉੱਥੇ ਫੋਨ ਅਲਾਓ ਨਹੀਂ ਸੀ। ਤੇ ਪਿੱਛੇ ਅਣਜਾਣ ਕੀ ਕਹਿੰਦੇ ਹੁੰਦੇ ਆ, ਪਾਕਿਸਤਾਨ ਮਸਜਿਦ ਤੋਂ ਆਵਾਜ਼ ਆ ਰਹੀ ਹੈ ਨਮਾਜ਼ ਪੜ੍ਹਨ ਦੀ। ਤੇ ਸ਼ਾਇਦ ਤੁਹਾਨੂੰ ਵੀ ਸੁਣੀ ਹੋਏਗੀ।
ਇਸ ਤੋਂ ਬਾਅਦ ਹੁਣ ਚੱਲਦੇ ਹਾਂ ਵਾਪਿਸ ਕਿਸੇ ਹੋਰ ਪਿੰਡ ਦੀ ਸੈਰ ਕਰਨ। ਤੇ ਠੀਕ ਆ, okay, bye bye, take care.